ਇੱਥੋਂ ਦੇ ਨਿਵਾਸੀ ਧੰਨ ਧੰਨ ਬਾਬਾ ਸਾਈਂ ਦਾਸ ਜੀ ਗੁਰਮੁਖ ਰੂਹ, ਨਿਰਮਲ ਰੂਹ, ਧੁਰ ਦਰਗਾਹੋਂ ਬਖਸ਼ੇ ਹੋਏ ਸਿੱਖ ਨੇ ਉਹ। ਧਿਆਨ ਦਿਓ ਜੀ, ਬਾਬਾ ਸਾਈਂ ਦਾਸ ਜੀ ਸੰਸਾਰ ਵਿੱਚ ਆ ਕੇ ਸਿੱਖੀ ਨਹੀਂ ਉਹਨਾਂ ਨੇ ਸਿੱਖੀ, ਉਹ ਧੁਰ ਦਰਗਾਹੋਂ ਥਾਪੇ ਹੋਏ ਸਿੱਖ ਨੇ। ਗੱਜ ਕੇ ਆਖੋ ਸਤਨਾਮ। ਧੁਰ ਦਰਗਾਹੋਂ ਥਾਪੇ ਹੋਏ ਸਿੱਖ ਨੇ। ਸਾਧ ਸੰਗਤ ਜੀ, ਸਹੁਰਾ ਪਰਿਵਾਰ ਸਿੱਖ ਹੈ, ਸੁਲਤਾਨਪੁਰ ਲੋਧੀ, ਉਥੇ ਨੇੜੇ ਨਗਰ ਹੈ ਡੱਲਾ। ਦਾਸ ਦੀ ਬੜਾ ਲੰਮਾ ਸਮਾਂ ਡਿਊਟੀ ਸਤਿਗੁਰਾਂ ਨੇ ਸੁਲਤਾਨਪੁਰ ਲੋਧੀ ਸੇਵਾ ਲਈ ਹੈ। ਡੱਲਾ ਨਗਰ ਹੈ, 72 ਬ੍ਰਹਮ ਗਿਆਨੀਆਂ ਦਾ ਨਗਰ ਹੈ ਡੱਲਾ। ਤੇ ਉਹਨਾਂ 72 ਬ੍ਰਹਮ ਗਿਆਨੀਆਂ ਦੇ ਵਿੱਚੋਂ ਇੱਕ ਭਾਈ ਸਾਈਂ ਦਾਸ ਜੀ ਵੀ ਨੇ। ਜਦੋਂ 72 ਦੀ ਗਿਣਤੀ ਕਰਦੇ ਆ ਨਾ, ਇੱਕ ਬਾਬਾ ਸਾਈਂ ਦਾਸ ਜੀ ਵੀ ਨੇ, ਇੱਕ ਇਹਨਾਂ ਦੇ ਸਹੁਰਾ ਸਾਹਿਬ ਨੇ। ਤੇ ਸਾਧ ਸੰਗਤ ਜੀ, ਸੁਨੇਹਾ ਇਹ ਮਿਲਿਆ ਕਿ ਬਹੁਤ ਵੱਡਾ ਇਕੱਠ ਹੋ ਰਿਹਾ ਦਰਬਾਰ ਸਾਹਿਬ, ਕੀ ਸਮਾਗਮ ਹੈ? ਆਖਣ ਲੱਗੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਕੁੜਮਾਈ ਹੈ। ਵੇਖੋ ਰੰਗ ਕਿਦਾਂ ਲੱਗਦੇ ਆ। ਤਿਆਰ ਹੋਏ ਪਿਓ ਪੁੱਤ, ਸਹੁਰਾ ਜਵਾਈ, ਰਿਸ਼ਤਾ ਸਹੁਰੇ ਜਵਾਈ ਦਾ, ਰਹਿੰਦੇ ਪਿਓ ਪੁੱਤਾਂ ਵਾਂਗੂ। ਅੰਮ੍ਰਿਤਸਰ ਸਾਹਿਬ ਪਹੁੰਚੇ। ਕੀ ਕਰਨ ਆਏ ਆ? ਛੇਵੇਂ ਪਾਤਸ਼ਾਹ ਮਹਾਰਾਜ ਜੀ ਅਜੇ ਗੁਰੂ ਨਹੀਂ ਨਾ ਬਣੇ, ਸਾਹਿਬਜ਼ਾਦੇ ਨੇ, ਸਾਹਿਬਜ਼ਾਦੇ ਦੀ ਕੁੜਮਾਈ ਵੇਖਣ ਚੱਲੇ ਆ। ਕੀ ਪਤਾ ਸੀ ਕੀ ਹੋਣਾ ਉੱਥੇ। ਉੱਥੇ ਗਏ, ਕੁਝ ਨਾ ਕੁਝ ਭੇਟਾ ਲੈ ਕੇ ਗਏ। ਤੇ ਜਦੋਂ ਅੱਗੇ ਜਾਂਦਿਆਂ ਨੂੰ ਸੁਣਿਆ ਨਾ, ਐਲਾਨ ਹੋ ਰਿਹਾ ਕਿ ਦਿੱਲੀ ਦੀ ਸੰਗਤ ਦਾ ਹੁਕਮ ਆ ਗਿਆ, ਚੰਦੂ ਸਵਾਈ ਦੀ ਧੀ ਦਾ ਸਾਕ ਨਹੀਂ ਲੈਣਾ, ਇਹ ਐਲਾਨ ਹੋ ਗਿਆ। ਤੇ ਹੁਣ ਸਵਾਲ ਇਹ ਪੈਦਾ ਹੋਇਆ ਵੀ ਹੁਣ ਕੁੜਮਾਈ ਹੋਵੇਗੀ ਕਿ ਨਹੀਂ ਹੋਵੇਗੀ? ਤੇ ਪੰਚਮ ਪਾਤਸ਼ਾਹ ਜੀ ਕਹਿੰਦੇ ਨੇ ਕੁੜਮਾਈ ਤਾਂ ਜ਼ਰੂਰ ਹੋਵੇਗੀ, ਪਰ ਇਹ ਚੰਦੂ ਦੀ ਧੀ ਦੇ ਸਾਕ ਦੀ ਨਹੀਂ ਹੋਵੇਗੀ। ਫਿਰ ਕਿਹਦੇ ਨਾਲ ਹੋਵੇਗੀ? ਮਹਾਰਾਜ ਜੀ ਆਖਣ ਲੱਗੇ, ਗੁਰੂ ਕੇ ਸਿੱਖੋ, ਤੁਹਾਡੇ ਵਿੱਚੋਂ ਕੋਈ ਐਸਾ ਸਿੱਖ ਹੈ ਜਿਹੜਾ ਆਪਣੀ ਧੀ ਦਾ ਸਾਕ ਸ੍ਰੀ ਹਰਗੋਬਿੰਦ ਸਾਹਿਬ ਨਾਲ ਕਰਨਾ ਚਾਹਵੇ? ਜਦੋਂ ਆ ਗੱਲ ਕੰਨਾਂ 'ਚ ਪਈ ਨਾ, ਤੇ ਸਿੱਖਾਂ ਦੇ ਅੰਦਰ ਤਾਂ ਜਿਵੇਂ ਬਿਜਲੀ ਦੌੜ ਗਈ ਵੀ ਹੈ ਇਦਾਂ ਵੀ ਹੋ ਸਕਦਾ, ਇਦਾਂ ਹੀ ਹੋ ਸਕਦਾ। ਛੇਵੇਂ ਪਾਤਸ਼ਾਹ ਵਾਸਤੇ ਗੁਰੂ ਅਰਜਨ ਦੇਵ ਜੀ ਸਿੱਖਾਂ ਨੂੰ ਹੋਕਾ ਦੇ ਕੇ ਕਹਿੰਦੇ ਨੇ, ਜਿਹਦੀ ਧੀ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਨਾਲ ਸਾਕ ਕਰਨ ਦੇ ਲਾਇਕ ਹੋਵੇ, ਕੋਈ ਉੱਠੋ ਸਾਕ ਦਿਓ। ਤੇ ਬਾਬਾ ਸਾਈਂ ਦਾਸ ਜੀ ਨੇ ਛੇਤੀ ਨਾਲ ਪਿਤਾ ਜੀ ਨੂੰ, ਨਾਰਾਇਣ ਦਾਸ ਜੀ ਨੂੰ ਮੋਢਿਓਂ ਫੜਿਆ। ਕਹਿੰਦੇ ਆ ਭਾਗਾਂ ਵਾਲਾ ਸਮਾਂ ਆਇਆ ਜੀ, ਹੁਣ ਖੁੰਝ ਨਾ ਜਾਵੇ, ਉੱਠੋ ਦਵਾ ਦਵ, ਛੇਤੀ ਕਰੋ। ਉੱਠੇ ਦਵਾ ਦਵ ਦੋਵੇਂ, ਹੱਥ ਜੋੜੇ ਅੱਗੇ ਹੋਏ, ਸੱਚੇ ਪਾਤਸ਼ਾਹ ਮੇਰੀ ਧੀ ਹੈ, ਜੇ ਆਪ ਜੀ ਦੀ ਆਗਿਆ ਹੋਵੇ ਸਾਡੇ ਵੱਡੇ ਭਾਗ ਖੁੱਲ ਜਾਣ, ਸਾਡੀ ਧੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਦਾਸੀ ਹੋ ਜਾਏ। Mata damodri ji ਬਾਰੇ ਇੰਨੇ ਚਿਰ ਵਿੱਚ ਇੱਕ ਹੋਰ ਗੁਰਮੁਖ ਵੀ ਉੱਠ ਪਏ ਸਨ। ਫਿਰ ਹਜ਼ੂਰ ਨੇ ਆਖਿਆ ਕਿ ਕਿਸੇ ਨੂੰ ਨਿਰਾਸ਼ ਨਹੀਂ ਕਰਨਾ, ਮੂੰਹੋਂ ਜੋ ਇੱਕ ਵਾਰੀ ਬਚਨ ਨਿਕਲ ਗਿਆ ਪ੍ਰਵਾਨ। ਇੱਕੋ ਦਿਨ ਵਿੱਚ ਛੇਵੇਂ ਪਾਤਸ਼ਾਹ ਦੀਆਂ ਦੋ ਕੁੜਮਾਈਆਂ ਹੋਈਆਂ। ਹੁਣ ਜਦੋਂ ਅੰਮ੍ਰਿਤਸਰੋਂ ਵਾਪਸ ਮੁੜ ਕੇ ਆਏ, ਜਰਾ ਅਨੁਭਵ ਕਰਕੇ ਵੇਖਿਓ ਨਜ਼ਾਰਾ ਕਿਹੋ ਜਿਹਾ ਹੋਣਾ। ਸਾਧ ਸੰਗਤ ਜੀ, ਅੰਮ੍ਰਿਤਸਰ ਤੋਂ ਮੁੜ ਕੇ ਆਏ ਨੇ ਤੇ ਜਦੋਂ ਡੱਲੇ ਪਹੁੰਚੇ ਨਾ, ਤੇ ਦੱਸਿਆ ਨਾ ਜਾਵੇ, ਇੰਨੀ ਖੁਸ਼ੀ ਹੈ ਦੱਸਿਆ ਨਾ ਜਾਵੇ। ਜਦੋਂ ਆਏ ਨੇ ਪਰਿਵਾਰ ਵਿੱਚ ਤੇ ਆਉਂਦਿਆਂ ਸਾਰ ਪਤਾ ਕੀ ਹੋਇਆ? ਆਪਣੇ ਪਿਤਾ ਵਾਸਤੇ ਤੇ ਆਪਣੇ ਵੱਡੇ ਜੀਜਾ ਜੀ ਵਾਸਤੇ, ਵੱਡੇ ਭਰਾ ਵਾਂਗ ਸੀ, ਜਲ ਲੈ ਕੇ ਆਏ ਨੇ ਗੜਵੇ ਦੇ ਵਿੱਚ Mata damodri ji, ਛੋਟੀ ਜੀ ਵਰੇਸ ਹੈ ਅਜੇ। ਤੇ ਭਾਈ ਸਾਈਂ ਦਾਸ ਜੀ ਨੇ Mata damodri ji ਜਲ ਛਕਾਉਣ ਆਏ ਨੇ, ਜਲ ਨਹੀਂ ਛਕਿਆ, ਉਹਨਾਂ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਹੁਣ ਸਾਰੇ ਹੈਰਾਨ ਹੋ ਗਏ ਵੀ ਇਹ ਕੀ ਕਰ ਰਹੇ ਹੋ ਸਾਈਂ ਦਾਸ ਜੀ, ਇਹ ਕੀ ਕਰ ਰਹੇ ਹੋ? ਕਹਿਣ ਲੱਗੇ, ਅੱਗੇ ਛੋਟੀ ਭੈਣ ਸੀ, ਹੁਣ ਇਹ ਸਾਡੀ ਮਾਤਾ ਹੋ ਗਈ ਹੈ। ਇਹ ਮਾਤਾ ਕਿਵੇਂ ਹੋ ਗਈ? ਆਖਣ ਲੱਗੇ, ਅੱਜ ਗੁਰੂ ਨੇ ਕੌਤਕ ਇਹ ਵਰਤਾਇਆ, ਅੱਜ ਇਹਨਾਂ ਦੀ ਮੰਗਣੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਹੋ ਗਈ। ਅੱਜ ਤੋਂ ਇਹ ਸਾਡੀ ਮਾਤਾ ਹੋ ਗਈ ਹੈ, ਹੁਣ ਨਿੱਕੀ ਭੈਣ ਨਹੀਂ ਰਹਿ ਗਈ, ਇਹ ਮਾਂ ਹੋ ਗਈ। ਜਦੋਂ ਇਹ ਖਬਰ ਉੱਡੀ ਸਾਰੇ ਪਿੰਡ ਵਿੱਚ, ਸਾਰੇ ਪਿੰਡ ਦੇ ਕੀ ਬਜ਼ੁਰਗ ਤੇ ਕੀ ਨੌਜਵਾਨ ਤੇ ਕੀ ਬੱਚੇ ਤੇ ਕੀ ਮਾਈਆਂ, ਜਿਹੜੀਆਂ ਕੱਲ ਤੱਕ ਦਮੋਦਰੀ ਦੇ ਸਿਰ ਤੇ ਹੱਥ ਧਰ ਕੇ ਸੀਸਾਂ ਦਿੰਦੀਆਂ ਸੀ, ਅੱਜ ਉਹ ਆ ਕੇ ਮੱਥੇ ਟੇਕੀ ਜਾਂਦੀਆਂ ਐ ਤੇ ਕਹਿੰਦੀਆਂ ਐ, ਅੱਜ ਤੂੰ ਸਾਡੀ ਧੀ ਨਹੀਂ, ਅੱਜ ਤੋਂ ਤੂੰ ਸਾਡੀ ਮਾਂ ਹੋ ਗਈ। ਕੈਸੇ ਵੱਡੇ ਭਾਗ, ਧੰਨ ਧੰਨ Mata damodri ji. ਆਹ ਬਚਨ ਵੀ ਬੜਾ ਧਿਆਨ ਨਾਲ ਸੁਣਨ ਵਾਲਾ ਜੇ। ਜਦੋਂ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ ਵਿਆਹੁਣ ਵਾਸਤੇ ਆਏ ਨਾ ਛੇਵੇਂ ਪਾਤਸ਼ਾਹ ਨੂੰ ਡੱਲੇ ਨਗਰ ਦੇ ਵਿੱਚ, ਤੇ ਇਹ ਇਤਿਹਾਸ ਦਾ ਜਿਵੇਂ ਕਹੀਏ ਓਹਲੇ ਜੇ ਪੱਖ ਹੈ, ਚੰਗੀ ਤਰ੍ਹਾਂ ਪਤਾ ਨਹੀਂ ਆਪਾਂ ਨੂੰ। ਅੱਜ ਤੋਂ ਬਾਅਦ ਇਹ ਚੇਤਾ ਰੱਖਣਾ, ਆਨੰਦ ਕਾਰਜ ਹੁੰਦੇ ਨੇ ਤੇ ਕਿੱਦਾਂ ਹੁੰਦੇ ਨੇ ਭਲਾ? ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਲਾਵਾਂ ਹੁੰਦੀਆਂ ਨੇ ਨਾ। ਸ਼ਾਇਦ ਆਪ ਵਿੱਚੋਂ ਕਈਆਂ ਨੂੰ ਹੈਰਾਨੀ ਹੋਵੇਗੀ, ਪਤਾ ਨਾ ਹੋਵੇਗਾ, ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਲਾਵਾਂ ਹੋ ਕੇ ਪਹਿਲਾ ਆਨੰਦ ਕਾਰਜ ਪਤਾ ਕਿਹਦਾ ਹੋਇਆ ਸੀ? ਛੇਵੇਂ ਪਾਤਸ਼ਾਹ ਤੇ Mata damodri ji ਦਾ। ਉਹਦਾ ਸਬੂਤ ਪਤਾ ਕੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਤਿਆਰ ਕਦੋਂ ਹੋਇਆ ਸੀ? ਵਾਹਿਗੁਰੂ 1604 ਈਸਵੀ ਦੇ ਵਿੱਚ।
ਤੇ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਹੋਇਆ 1705 ਦੇ ਵਿੱਚ। ਜਦੋਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਜੰਝ ਆਈ ਆ ਨਾ ਡੱਲੇ, ਤੇ ਪਹਿਲੀ ਜੰਝ ਸੀ ਜਿਹੜੀ ਜੰਝ ਦੇ ਵਿੱਚ ਆਮ ਸਧਾਰਨ ਲੋਕ ਹੀ ਨਹੀਂ ਸਨ ਇਕੱਲੇ, ਉਸ ਜੰਝ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੀ ਸ਼ਾਮਲ ਸਨ। ਇਹ ਕਿੱਡੀ ਵੱਡੀ ਗੱਲ ਹੈ ਨਾ ਇਤਿਹਾਸ ਦੀ, ਪਰ ਅਸੀਂ ਸੁਣੀ ਬਹੁਤ ਘੱਟ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਜੰਝੇ ਜਾਣ, ਕਿੱਡੀ ਬਿਲਕੁਲ ਵੱਖਰੀ ਜਿਹੀ ਬਾਤ ਹੋਈ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਵੀ ਨਾਲ ਗਿਆ। ਡੱਲੇ ਨਗਰ ਦੇ ਵਿੱਚ ਪਹਿਲੀ ਵਾਰ ਲੋਕਾਂ ਨੇ ਮਰਯਾਦਾ ਵੇਖੀ ਕਿ ਪੋਥੀ ਸਾਹਿਬ ਦੇ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਅਜੇ, ਕਿਉਂਕਿ ਗੁਰੂ ਪਦਵੀ ਨਹੀਂ ਨਾ ਮਿਲੀ ਉਦੋਂ ਅਜੇ, ਤੇ ਉਦੋਂ ਪਹਿਲੀ ਵਾਰ ਇਹ ਮਰਯਾਦਾ ਨਿਭਾਈ ਗਈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਦੁਆਲੇ ਚਾਰ ਲਾਵਾਂ ਹੋ ਕੇ ਆਨੰਦ ਕਾਰਜ ਸੰਪੂਰਨ ਹੋਇਆ। ਉਸ ਤੋਂ ਬਾਅਦ ਇਹ ਮਰਯਾਦਾ ਫਿਰ ਸਦਾ ਲਈ ਲਾਗੂ ਹੋ ਗਈ।